ਲੋ ਬਈ ਦੋਸਤੋ, ਅੱਜ ਆਇਆ ਬਰਾੜ ਬਠਿੰਡੇ ਵਾਲਾ ਪਨੀਰੀ ਲੈਣ। ਕਿਵੇਂ ਬਾਈ, ਠੰਡ ਜੀ ਮੰਨੀ ਜਾਂਦਾ?
ਹੋਰ ਭਰਾਵਾ, ਪੋ ਪੋ ਕੰਮ ਨਾ ਕਰੋ ਉਹਦੇ ਵਾਂਗੂ ਧੂਤੇ ਨੂੰ।
ਇਹ ਫਿਰ ਆਪ ਲਾਉਣੀ ਹੈ ਗੰਢੇ ਪਨੀਰੀ?
ਇਹ ਆਪਾਂ ਫਾਰਮ ਚ ਲਾਉਣੀ ਆ ਆਪਦੇ।
ਠੀਕ ਹੈ ਬਈ। ਲਓ ਬਈ, ਪਨੀਰੀ ਦੇਖੋ ਪਹਿਲਾਂ ਤਾਂ ਬਾਈ ਹੋਰਾਂ ਦੀ।
ਪੰਜ ਛੇ ਮਰਲੇ ਲਾਵਾਂਗੇ ਬਈ। ਪਿਛਲੇ ਵਾਰ ਤਾਂ ਇੱਥੋਂ ਲੈ ਗਏ, ਨਜ਼ਾਰਾ ਆ ਗਿਆ, ਮੁੱਕੇ ਨਹੀਂ ਗੰਢੇ ਹਜੇ ਤੇ।
ਕਿੰਨੇ ਗੰਢੇ ਹੋ ਗਏ ਸੀਗੇ?
ਉਹ ਹੀ ਲਾਏ ਸੀ ਬਈ ਪਛੇਤੇ ਜੇ, ਤੇ ਉਹ ਤਾਂ ਤਿੰਨ ਚਾਰ ਗੱਟੇ ਭਰ ਗਏ ਸੀਗੇ।
ਹਾਂ, ਪਨੀਰੀ ਲਾਈ ਸਾਰੀ ਪੰਜ ਸੌ ਦੀ।
ਥਾਂ ਵੀ ਥੋੜਾ। ਹਾਂ, ਉਹ ਹਜੇ ਪਏ ਆ ਗੰਢੇ ਬਈ।
ਨਿਸਰਿਆ ਨੁਸਰਿਆ ਤਾਂ ਨਾ?
ਨਾ ਨਾ, ਪੂਰੇ ਕੜੱਤਣ ਵਾਲੇ ਆ, ਨਾਲੇ ਦੋ ਹੀ ਪੈਂਦੇ ਦਾਲ ਚ।
ਨਾਸਕ ਵਾਲਾ ਸੀ ਉਹ।
ਹੂੰ।
ਤੇ ਆਹ ਨਰਸਰੀ ਆ ਬਈ, ਆਹ ਮੁੰਡੇ ਦੀ ਮਿਹਨਤ। ਬਈ ਕੀ ਹਾਲ ਆ?
ਠੀਕ ਹੈ ਬਾਈ ਜੀ, ਵਧੀਆ।
ਕੀ ਨਾਮ ਆ ਆਪਣਾ?
ਬਾਈ ਸੁਖਮਨ ਸਿੰਘ ਜੀ, ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਪਿੰਡ? ਤੇ ਐਤਕੀ ਆਪਣਾ ਦੂਜਾ ਸਾਲ ਆ ਨਾ?
ਹਾਂਜੀ ਬਾਈ ਜੀ।
ਕਿਵੇਂ ਦਾ ਰਿਸਪੌਂਸ ਆ ਬਈ ਐਤਕੀ?
ਬਾਈ ਰਿਸਪੌਂਸ ਵਧੀਆ ਰਿਹਾ ਜੀ ਐਤਕੀ, ਕਿਸਾਨ ਭਰਾਵਾਂ ਦਾ ਸਾਰਿਆਂ ਦਾ ਬਹੁਤ ਵਧੀਆ ਰਿਸਪੌਂਸ ਰਿਹਾ ਅਤੇ ਲਗਭਗ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਕਨੀ- ਪਨੀਰੀ ਜਿਹੜੀ ਨਵੰਬਰ ਮਹੀਨੇ ਦੀ ਚੱਲੀ ਸੀਗੀ।
ਹੂੰ, ਠੀਕ ਆ। ਬਸ ਬਈ ਇਹਨਾਂ ਕੋਲੇ ਪੰਜ ਛੇ ਦਿਨਾਂ ਦੀ ਪਨੀਰੀ ਰਹਿ ਗਈ ਹਨਾ।
ਹਾਂਜੀ ਬਾਈ।
ਐਤਕੀ ਕਿੰਨਾ ਥਾਂ ਲਾਇਆ ਸੀ?
ਐਤਕੀ ਆਪਣੇ ਚਾਰ ਮ- ਕਨਾਲਾਂ ਸੀਗੀਆਂ ਜੀ, ਚਾਰ ਕਨਾਲਾਂ।
ਤੇ ਪਿਛਲੀ ਵਾਰੀ ਬਈ ਤੂੰ ਪਹਿਲੀ ਵਾਰੀ ਲਾਈ ਸੀ ਪਨੀਰੀ ਹਨਾ, ਥੋੜੀ ਜਿਹੀ ਘੱਟ ਵੀ ਗਈ ਸੀ ਉਦੋਂ, ਕਿਵੇਂ ਸੀਗਾ ਮਨ ਵੀ ਡਾਵਾਂ ਡੋਲ ਹੋ ਗਿਆ ਸੀ ਕਿ ਨਹੀਂ?
ਹਾਂਜੀ ਬਾਈ। ਹਾਂਜੀ। ਥੋੜ੍ਹਾ ਜਿਹਾ ਪਹਿਲਾਂ ਤਾਂ ਲੱਗਿਆ ਵੀ ਚਲੋ ਗਲਤ ਹੋ ਗਿਆ ਕੰਮ, ਪਨੀਰੀ ਥੋੜ੍ਹੀ ਜ਼ਿਆਦਾ ਸਿਰ ਦੇ ਵਾਲਾਂ ਵਾਂਗੂ ਹੀ ਹੋ ਗਈ ਸੀਗੀ। ਐਤਕੀ ਵਧੀਆ ਗੰਢੀ ਵੀ ਵਧੀਆ ਬਣੀ ਆ, ਤੁਹਾਡੇ ਸਾਹਮਣੇ ਆ।
ਅੱਛਾ, ਹਾਂ, ਵਿਰਲੀ ਹੈ ਪਨੀਰੀ ਹਨਾ।
ਹਾਂ, ਵਿਰਲੀ ਵੀ ਹੈ ਥੋੜ੍ਹੀ ਜਿਹੀ ਅਤੇ ਵਧੀਆ ਗੰਢਾ ਮੋਟਾ ਪਕਾਵਾ ਹੋਇਆ ਸੀਗਾ ਅਤੇ ਗੰਢੇਲ ਨਹੀਂ ਕੱਢੀ ਸੀ।
ਠੀਕ ਹੈ, ਠੀਕ ਹੈ। ਜਿਨ੍ਹਾਂ ਨੇ ਪਿਛਲੀ ਵਾਰੀ ਲੈ ਕੇ ਗਏ ਸੀ ਪਨੀਰੀ, ਐਤਕੀ ਆਏ ਫਿਰ ਦੁਬਾਰੇ?
ਹਾਂਜੀ ਬਈ, ਐਤਕੀ ਤਾਂ ਜਿਹਨੇ ਦੋ ਮਰਲੇ ਲਾਏ ਸੀ ਉਹਨੇ ਪੰਜ ਮਰਲੇ ਲਾਏ ਆ।
ਐਤਕੀ ਖਿੱਚ ਬਹੁਤ ਹਨਾ ਰਾਜਵੀਰ?
ਹਾਂਜੀ।
ਪੂਰੀ ਖਿੱਚ ਆ ਬਈ।
ਆਪਣੇ ਹੁਣ ਲੋਕ ਲਾਉਣ ਲੱਗ ਗਏ, ਅੱਗੇ ਨਹੀਂ ਕੋਈ ਲਾਉਂਦਾ ਸੀ ਇੰਨਾ।
ਪੁਰਾਣੀਆਂ ਨਰਸਰੀਆਂ ਛੱਡ ਕੇ ਬਈ ਇਹ ਜੇ ਨਵੇਂ ਮੁੰਡਿਆਂ ਦਾ ਸਾਥ ਦਿਆ ਕਰੋ।
ਹੂੰ, ਸਹੀ ਗੱਲ।
ਹਾਂ, ਉਹ ਕਿਉਂਕਿ ਨਾ ਜਦੋਂ ਬਾਹਲਾ ਕੰਮ ਚੱਲ ਪੈਂਦਾ, ਅਗਲਾ ਹੇਰ ਫੇਰ ਕਰਨ ਲੱਗ ਜਾਂਦਾ।
ਹੂੰ, ਤਜਰਬੇ ਕਰਨ ਲੱਗ ਗਏ।
ਹੁਣ ਹੁਣ ਬਹੁਤ ਨਰਸਰੀਆਂ ਵਾਲੇ ਜਾਣਦੇ ਆਪਾਂ ਨੂੰ, ਸਾਦੇ ਵੀ ਆ, ਪਰ ਆਪਾਂ ਨਵੇਂ ਬੰਦੇ ਦੀ ਸਪੋਰਟ ਤੇ ਆਏ ਆ ਬਈ।
ਹਾਂ, ਬਾਕੀ ਬਈ ਇਹ ਗੱਲ ਮੇਨ ਆ ਹਨਾ, ਜਿਵੇਂ ਰਾਜਵੀਰ ਨੇ ਕਿਹਾ ਵੀ ਆਪਣਾ ਸਾਰੇ ਭਰਾਵਾਂ ਨਾਲ ਪਿਆਰ ਆ, ਪਰ ਜਿਹੜਾ ਬੰਦਾ ਨਵੀਂ ਕੋਸ਼ਿਸ਼ ਕਰਦਾ ਨਾ, ਉਹਦੀ ਜ਼ਰੂਰ ਸਪੋਰਟ ਕਰਿਆ ਕਰੋ। ਚਾਹੇ ਜੇ ਚਾਰ ਮਰਲੇ ਲਾਉਣੇ ਆ ਤਾਂ ਮਰਲੇ ਦੀ ਪਨੀਰੀ ਲਓ ਨਵੇਂ ਬੰਦੇ ਤੋਂ।
ਚੈੱਕ ਕਰੋ ਬਈ।
ਹਾਂ, ਚੈੱਕ ਕਰੋ ਕੁਆਲਿਟੀ, ਨਾਲੇ ਬੰਦੇ ਨੂੰ ਹੌਸਲਾ ਹੋ ਜਾਂਦਾ। ਆਹ ਦੇਖ ਲਓ, ਬਾਈ ਹੋਰਾਂ ਨੇ ਸਾਰੀ ਪਨੀਰੀ ਹੱਥੀਂ ਬੀਜੀ ਆ ਤੇ ਜੜ ਦੇਖੋ ਪਨੀਰੀ ਦੀ, ਨਾਲੇ ਪਾਣੀ ਖੁੱਲ੍ਹਾ ਲਾ ਕੇ ਪਨੀਰੀ ਤਿਆਰ ਕੀਤੀ ਆ। ਆਹ ਦੇਖੋ, ਜੜ ਚੈੱਕ ਕਰੋ।
ਉਹ ਨਹੀਂ ਉੱਤੇ ਲਿਫਾਫਾ ਲਫੂਫਾ ਪਾ ਕੇ ਨਹੀਂ ਤਿਆਰ ਕਰੀ।
ਹਾਂ, ਗੰਢੀ ਦੇਖੋ ਬਈ ਹਨਾ, ਐਂ ਕਮਲਾਉਂਦੀ ਤਾਂ ਨਹੀਂ ਜਦੋਂ ਲਾ ਤੀ ਖੇਤ 'ਚ?
ਪੂਰੀ ਜ਼ਬਰਦਸਤ ਆ ਕੰਮ। ਨਾ ਨਾ ਹੀ ਚੱਲੂ ਬਈ, ਇਹ ਤਾਂ ਪੂਰਾ ਕਰੜਾ ਕੰਮ ਹੈ ਇਹ।
ਠੀਕ ਹੈ। ਬਾਕੀ ਬਈ ਕਿਵੇਂ ਲੱਗਿਆ ਬਾਈ ਹੋਰਾਂ ਦਾ ਕੰਮ ਦੇਖ ਕੇ? ਸਬਜ਼ੀ ਸੁਬਜੀ ਬਹੁਤ ਲਾਈ ਹੈ ਨਾ।
ਬਹੁਤ ਵਧੀਆ ਬਈ। ਆਪਾਂ ਤਾਂ ਇਹ ਤੇ ਬਹੁਤ ਵੀਡੀਓ ਪਾਉਣੇ ਹੁੰਦੇ ਆ ਬਈ, ਆਪਣੇ ਜੱਟ ਭਰਾ ਖਾਸ ਕਰਕੇ ਕੰਮ ਕਰਨ ਹਨਾ।
ਹੂੰ,
ਹੋਰ ਸਾਰੀਆਂ ਬਰਾਦਰੀਆਂ ਅੱਗੇ ਲੰਘੀਆਂ, ਆਪਣੇ ਵਾਲੀ ਮਗਰ ਤੁਰੇ ਫਿਰਦੇ ਆ ਸ਼ਰਮ ਦੇ ਮਾਰੇ ਕੱਲਾ।
ਆਪ ਸਹੀ ਗੱਲ।
ਆ ਹੁਣ ਸੜਕ ਤੇ ਵਾਹਣ ਆ ਬਾਈ ਦਾ ਵਧੀਆ ਹਨਾ।
ਹੂੰ,
ਆ ਥੋੜੀ ਥੋੜੀ ਸਬਜ਼ੀ ਲਾਈ ਬੈਠਾ, ਨਾਲ ਤਾਂ ਆਪ ਖਾਂਦਾ ਤੇ ਨਾਲੇ ਵੇਚਦੇ ਆ ਇੱਥੇ।
ਤੇ ਆ ਪਨੀਰੀ ਵਾਲਾ ਤਾਂ ਸਿਰਾ ਕੰਮ ਹੀ ਆ ਬਈ, ਬਹੁਤ ਪੈਸਾ ਬਣਦਾ ਇਹ 'ਚ, ਮਿਹਨਤ ਤਾਂ ਹੈਗੀ ਆ।
ਹੂੰ, ਮਿਹਨਤ ਬਹੁਤ ਆ।
ਤੇ ਪਰ ਜਿਵੇਂ ਹੋਰ ਗੋਭੀ ਗਾਭੀ ਦੀਆਂ ਪਨੀਰੀਆਂ ਮਿਰਚਾਂ ਚੋਂ ਸਾਰਿਆਂ ਨਾਲੋਂ ਗੰਢਿਆਂ ਦੀ ਪਨੀਰੀ ਬਈ ਵਧੀਆ।
ਹਾਂ, ਉਹਦੇ ਤਾਂ ਪੱਲੇ ਹੀ ਪੈ ਜਾਂਦੇ ਆ।
ਜਿਹੜੇ ਜਿਹੜੇ ਹਾਂ ਭਰਾ ਕਹਿੰਦਾ ਨਾ ਲਾਂਭੇ ਦਿੰਦਾ ਵੀ ਮੇਰੇ ਕੋਲ ਦੋ ਕਿੱਲੇ ਆ ਜਾਂ ਢਾਈ ਕਿੱਲੇ, ਗਰੀਬ ਕਿਸਾਨ, ਗਰੀਬ ਗਰੂਬ ਨਹੀਂ ਆ ਬਈ, ਦੋ ਤਿੰਨ ਕਨਾਲਾਂ ਲਾ ਲੇ, ਗਰੀਬੀ ਚੱਕ ਦਿੰਦੀ ਆ ਫੱਕ ਇਹ, ਤੇ ਕਿੱਥੇ ਮਰਜ਼ੀ ਵੇਚ ਲਾ ਬਈ ਇਹਨੂੰ।
ਹੂੰ, ਸਹੀ ਗੱਲ।
ਹਾਂ, ਥੋੜ੍ਹੀ ਮਿਹਨਤ ਹੈਗੀ ਆ ਬਈ,
ਆਹ ਲਓ ਬਈ ਪਨੀਰੀ ਦੇਖੋ ਬਾਈ ਦੀ ਹਨਾ।
ਨਾਲ ਪੱਟਣੀ ਵੀ ਔਖੀ ਆ ਬਈ, ਦੂਜਾ ਐਂ ਪੈਰਾਂ ਭਾਰ ਬੈਠਣਾ ਪੈਂਦਾ ਇੱਥੇ।
ਅਸੀਂ ਪਹਿਲਾਂ ਬਾਈ ਦੀ ਵੀਡੀਓ ਤਾਂ ਹੀ ਨਹੀਂ ਪਾਈ ਕਿਉਂਕਿ ਐਤਕੀ ਖਿੱਚ ਜ਼ਿਆਦੇ ਸੀਗੀ, ਪਨੀਰੀ ਪੂਰੀ ਨਹੀਂ ਆਉਣੀ। ਬਾਈ ਜਿਵੇਂ ਰਾਜਵੀਰ ਨੇ ਗੱਲ ਕੀਤੀ, ਮਿਹਨਤ ਜ਼ਿਆਦੇ ਆ ਸੁਖਮਨ, ਕਿੰਨਾ ਕੁ ਟਾਈਮ ਖੇਤ ਦੇਣਾ ਪੈਂਦਾ ਜਦੋਂ ਦੀ ਪਨੀਰੀ ਲਾਈ ਆ?
ਹਾਂਜੀ ਬਈ, ਹਾਂਜੀ। ਬਾਈ ਮੈਨੂੰ ਛੇ ਮਹੀਨੇ ਹੋ ਗਏ, ਆਪਾਂ ਗੋਭੀ ਦੀ ਪਨੀਰੀ ਵੀ ਲਾਈ ਸੀ ਐਤਕੀ ਅਤੇ ਉਹਦਾ ਵੀ ਰਿਸਪੋਂਸ ਚਲੋ ਥੋੜ੍ਹਾ ਬਹੁਤਾ ਰਿਹਾ, ਜਿਹੜੀ ਵੱਧ ਗਈ ਪਨੀਰੀ ਉਹ ਆਪਾਂ ਆਪ ਹੀ ਲਾਈ।
ਹਾਂਜੀ।
ਬਰੋਕਲੀ ਦਾ ਆਪਾਂ ਨੂੰ ਹੈ ਨਹੀਂ ਸੀ ਇੰਨਾ, ਬਰੋਕਲੀ ਆਪਾਂ ਲਗਭਗ ਆਪ ਹੀ ਲਾਈ ਆ ਰੋਡ 'ਤੇ, ਅਤੇ ਵਧੀਆ ਰਿਹਾ ਗੰਢੇ ਦਾ ਰਿਜ਼ਲਟ ਵੀ।
ਹਾਂ। ਹਾਂਜੀ।
ਇਹਦੇ ਤਾਂ ਬਸ ਸਿਰ 'ਤੇ ਰਹਿਣਾ ਪੈਂਦਾ ਇੱਕ ਹਿਸਾਬ ਦੀ, ਜਦੋਂ ਸਬਜ਼ੀ ਲਾ ਲਈ।
ਹਾਂ,
ਸਬਜ਼ੀ ਦਾ ਮਤਲਬ ਵੀ ਇਹ ਆ ਵੀ ਸਭ ਚੀਜ਼ ਇਹਦੇ ਵਿੱਚ ਹੋਣਾ ਚਾਹੀਦਾ ਜਿੰਨਾ ਟਾਈਮ ਹੈਗੇ ਆ, ਚੌਵੀ ਘੰਟੇ ਇਹਨੂੰ ਹੀ ਦੇਣੇ ਪੈਂਦੇ ਆ ਮੁੜ ਕੇ ਤਾਂ।
ਠੀਕ ਹੈ। ਉਹ ਫਿਰ ਜਿਹੜੇ ਆਪਣਾ ਪਿੰਡ 'ਚ ਗੇੜੀਆਂ ਦੇਣੀਆਂ ਜਾਂ ਹੋਰ ਯਾਰਾਂ ਬੇਲੀਆਂ 'ਚ ਨਹੀਂ ਗਿਆ ਹੋਏਗਾ ਛੇ ਮਹੀਨਿਆਂ ਦਾ ਹਨਾ, ਇੱਥੇ ਹੀ ਦੇਖਦੇ ਆ।
ਨਹੀਂ ਬਈ ਨਹੀਂ, ਯਾਰ ਬੇਲੀ ਇੱਥੇ ਆ ਜਾਂਦੇ, ਉਹ ਆਖ ਦਿੰਦੇ ਤੂੰ ਇੱਥੇ ਹੀ ਰਹਿਣਾ ਖੇਤ ਪਤੰਦਰਾ, ਤੂੰ ਆਉਂਦਾ ਹੀ ਨਹੀਂ ਘਰ ਨੂੰ।
ਅੱਛਾ।
ਮੈਂ ਕਿਹਾ ਆਉਣ ਦਾ ਟਾਈਮ ਹੀ ਨਹੀਂ ਲੱਗਦਾ। ਅਤੇ ਬਾਕੀ ਮਿਹਨਤ ਬਈ ਰੰਗ ਲਿਆਉਂਦੀ ਆ, ਜ਼ਰੂਰ ਲਿਆਉਂਦੀ ਆ।
ਠੀਕ ਹੈ।
ਅਤੇ ਬਾਕੀ ਤੁਹਾਡੇ ਸਾਰੇ ਕਿਸਾਨ ਭਰਾਵਾਂ ਦਾ ਸਾਥ ਆ ਤੁਹਾਡਾ ਬਾਈ ਜਗਮੀਤ ਬਾਈ, ਬਹੁਤ ਬਹੁਤ ਧੰਨਵਾਦ ਜਿਹਨੇ ਸਾਨੂੰ ਇੱਕ ਕਿੱਤੇ 'ਤੇ ਲਾਇਆ, ਬੇਰੁਜ਼ਗਾਰ ਨੂੰ ਰੁਜ਼ਗਾਰ ਦਿਵਾਇਆ।
ਹੂੰ। ਹੂੰ।
ਕਿਉਂਕਿ ਆਪਾਂ ਪਲੱਸ ਟੂ ਤੋਂ ਬਾਅਦ ਜਾ ਵੜਦੇ ਕੈਨੇਡਾ ਅਮਰੀਕਾ, ਉਹਦੇ ਜਾਣ ਨਾਲੋਂ ਆਪਦੀ ਇੱਥੇ ਮਿਹਨਤ ਕਰੋ, ਆਪਦੇ ਘਰ ਦੇ ਘਰੇ ਆ, ਮਾਂ ਪਿਓ ਕੋਲੇ ਆ, ਰੋਟੀ ਆਪਾਂ ਨੂੰ ਦੋ ਟਾਈਮ ਦੀ ਮਿਲਦੀ ਆ।
ਹੂੰ,
ਮੇਨ ਚੀਜ਼ ਰੋਟੀ ਆ, ਆਪਾਂ ਨੂੰ ਰੋਟੀ ਤਾਂ ਮਿਲਦੀ ਨਾ ਟਾਈਮ ਸਿਰ 'ਤੇ ਘਰੇ।
ਸਹੀ ਹੈ।
ਗਧੇ ਘੋੜੇ ਦਾ ਬਈ ਇੱਕ ਹੀ ਮੁੱਲ ਆ ਜਗਮੀਤ ਇੱਥੇ, ਠੀਕ ਆ।
ਹੂੰ।
ਵੇਖੋ ਵੇਖ ਵੀਡੀਓ ਵੇਖ ਵੇਖ ਕੇ, ਚੱਲ ਤੂੰ ਵੀ ਵੀਡੀਓ ਪਾ ਦੇਣਾ ਆਰਗੈਨਿਕ ਦੀ। ਜਿਹੜੇ ਭਰਾ ਨੇ ਸਬਜ਼ੀ ਵੇਚਣੀ ਆ ਮਾਰਕੀਟ ਦੇ ਵਿੱਚ, ਉਹ ਬਈ ਫੁੱਲ ਰੇਹ ਸਪਰੇਅ ਪਾਵੇ ਜਿਹੜੀ ਸਰਕਾਰ ਨੇ ਅਪਰੂਵਡ, ਜਿਹੜੀਆਂ ਦੁਕਾਨਾਂ ਤੋਂ ਸਪਰੇਆਂ ਮਿਲਦੀਆਂ, ਠੀਕ ਹੈ।
ਹੂੰ।
ਐਵੇਂ ਕੋਈ ਤਰਸ ਨਾ ਕਰੇ। ਹਾਂ, ਆਪਦੇ ਆਪਦੇ ਵਾਸਤੇ ਜਿਹੜੀ ਦੋ ਚਾਰ ਮਰਲੇ ਹੈਗੀ ਆ, ਉਹ ਆਪਦੀ ਆਰਗੈਨਿਕ ਲਾ ਲੇ, ਕਿਉਂਕਿ ਆਰਗੈਨਿਕ ਕਰ ਲਈ ਬਈ ਉਹਦਾ ਇੱਕ ਤਾਂ ਦੂਜੀ ਸਬਜ਼ੀ ਨਾਲ ਰੇਹ ਸਪਰੇਅ ਨਾਲੋਂ ਸਾਈਜ਼ ਰੰਗ ਰੂਪ ਮਾੜਾ ਹੋਊਗਾ, ਝਾੜ ਤਾਂ ਅੱਧ ਹੋਊਗਾ ਬਾਈ।
ਝਾੜ ਘੱਟ ਹੁੰਦਾ। ਹੂੰ।
ਜਿੱਥੇ ਪੰਜਾਹ ਕਿਲੋ ਚੀਜ਼ ਨਿਕਲਣੀ ਆ, ਉੱਥੇ ਪੱਚੀ ਨਿਕਲੂਗੀ ਆਰਗੈਨਿਕ, ਠੀਕ ਆ।
ਅੱਜ ਅਸੀਂ ਹਲਦੀ ਪੱਟੀ ਆ ਤੇ ਉਹ ਹਲਦੀ ਦੇ ਵਿੱਚੋਂ ਜਿਹੜੀਆਂ ਪੁਰਾਣੀਆਂ ਗੰਢੀਆਂ ਬੀਜ ਲਾਈਆਂ ਸੀ, ਉਹਦੇ ਨਾਲੋਂ ਨਵੀਂ ਘੱਟ ਹੋਈ ਹੈ ਤੇ ਪੁਰਾਣਾ ਵੀ ਵੱਧ ਆ।
ਪੁਰਾਣੀ ਉੱਥੇ ਬਈ ਕੁੰਡਾ ਹੋ ਜਾਂਦਾ।
ਹਾਂ।
ਆਰਗੈਨਿਕ ਵਾਲਾ ਉਹ ਬੰਦਾ ਪੰਗਾ ਲਵੇ ਜਿਹਦੇ ਕੋਲੇ ਦਸ ਵੀਹ ਕਿੱਲੇ ਪੈਲੀ ਪਾਸੇ ਆ।
ਹੂੰ,
ਚੱਲ ਬਈ ਸ਼ੌਂਕ ਨੂੰ ਆਪਾਂ ਲੋਕਾਂ ਨੂੰ ਚੰਗੀ ਚੀਜ਼ ਖਵਾ ਦਈਏ, ਕਿਉਂਕਿ ਬਈ ਲੋਕ ਮੁੱਲ ਨਹੀਂ ਭਰਦੇ।
ਸਹੀ ਗੱਲ।
ਅੱਜ ਕੱਲ੍ਹ ਅਗਲਾ ਗੰਦ ਖਾਣ ਤੇ ਬਈ ਹੋਇਆ ਪਿਆ।
ਹੂੰ।
ਹੁਣ ਅੱਜ ਇੱਕ ਮੈਂ ਵੀਡੀਓ ਦੇਖੀ ਲੱਖੇ ਸਿਧਾਣੇ ਦੀ ਘਲਾੜੇ ਦੀ, ਠੀਕ ਆ, ਉਹਦੇ ਥੱਲੇ ਕਮੈਂਟ ਕਰੀ ਜਾਂਦੇ ਬਈ ਸੌ ਰੁਪਏ ਗੁੜ ਮਹਿੰਗਾ।
ਹਾਂ।
ਮੈਂ ਉਹਦੇ ਕਮੈਂਟ ਕਰਿਆ ਸੀ ਬਈ ਤੂੰ ਘਰੇ ਗੁੜ ਬਣਾ ਕੇ ਦੇ, ਕੀ ਰੇਟ ਪੈਂਦਾ।
ਹੂੰ।
ਇਹ ਆਪਣੇ ਨਾ ਅੱਖਾਂ ਮੀਚਦੇ ਆ ਲੋਕ।
ਹੂੰ।
ਹੁਣ ਪੰਜ ਛੇ ਸੌ ਨੂੰ ਜਿਹੜਾ ਦੇਸੀ ਘਿਓ ਲਈ ਜਾਂਦੇ ਜਗਮੀਤ, ਉਹ ਸਾਰਿਆਂ ਨੂੰ ਪਤਾ ਬਈ ਨਹੀਂ ਬਣਦਾ।
ਨਹੀਂ ਬਣਦਾ।
ਘਰੇ ਆਪਦਾ ਦੁੱਧ ਵਾਲੋ, ਉਹਦੀ ਦਹੀਂ ਬਣਾਓ, ਉਹ ਚ ਮਧਾਣੀ ਪਾਓ, ਉਹਦਾ ਦੇਸੀ ਘਿਓ ਘਰੇ ਕੱਢੋ, ਤੁਹਾਨੂੰ ਨਾ ਬਾਰਾਂ ਤੇਰਾਂ ਸੌ ਰੁਪਈਏ ਕਿਲੋ ਘਿਓ ਪਵੇ ਉਹਨੂੰ ਤੱਤਾ ਕਰਕੇ ਘਿਓ ਕੱਢਣ ਦਾ, ਹਨਾ।
ਹੂੰ।
ਚੱਲ ਤੁਸੀਂ ਜਿਹੜੀਆਂ ਵੱਡੀਆਂ ਮਸ਼ੀਨਾਂ ਕੱਢਦੀਆਂ ਉਹ 'ਚ ਕੋਈ ਸੌ ਦੋ ਸੌ ਰੁਪਈਆ ਖਰਚਾ ਘੱਟ ਲਾ ਲਓ ਘਰ ਨਾਲੋਂ, ਪਰ ਜਿਹੜਾ ਪੰਜ ਛੇ ਸੌ 'ਚ ਤਾਂ ਕੋਈ ਬਈ ਤਿਆਰ ਹੋ ਹੀ ਨਹੀਂ ਸਕਦਾ।
ਹੂੰ।
ਪਰ ਆਪਾਂ ਖਾਈ ਜਾਂਦੇ ਹਾਂ ਅੱਖਾਂ ਮੀਚ ਕੇ, ਠੀਕ ਹੈ।
ਨਹੀਂ।
ਲੋ ਉਦੋਂ ਬਈ ਖਾਓ ਹੀ ਨਾ, ਮਾੜੀ ਚੀਜ਼ ਖਾਓ ਨਾ।
ਹੂੰ।
ਲੋਕ ਇੱਥੇ ਮੁੱਲ ਨਹੀਂ ਭਰਦੇ, ਉਹੀ ਹੈ। ਆਹ ਹੁਣ ਇਹ ਔਰਗੈਨਿਕ ਕਰੀ ਜਾਂਦਾ, ਠੀਕ ਆ। ਆਵੇ ਧਨੀਆ ਵੱਡਾ ਹੋ ਕੇ ਖਰਾਬ ਹੋਈ ਜਾਂਦਾ, ਗਾਜਰਾਂ ਵੀ ਉਵੇਂ ਖੜੀਆਂ।
ਹਾਂ।
ਕਿਸੇ 'ਚ ਆਹ ਕੋਟਲੀ ਪਿੰਡ ਰਹਿ ਗਿਆ, ਇੱਧਰ ਰਾਮੇਣਾ ਰਹਿ ਗਿਆ, ਕਿਸੇ 'ਚ ਹਿੰਮਤ ਨਹੀਂ ਬਈ ਝੋਲਾ ਲੈ ਕੇ ਇੱਥੇ ਤਾਜ਼ੀ ਸਬਜ਼ੀ ਪਟਾ ਕੇ, ਨਾਲੇ ਉਹੀ ਰੇਟ ਆ ਇਹਨਾਂ ਦਾ, ਕੋਈ ਰੇਟ ਵੱਧ ਨਹੀਂ।
ਹੂੰ।
ਜੇ ਵੀਹ ਰੁਪਈਏ ਤੀਹ ਰੁਪਈਏ ਗਾਜਰਾਂ ਦਸ ਰੁਪਈਏ ਹੋਣਗੀਆਂ, ਦਸ ਹੀ ਇਹਨਾਂ ਨੇ ਦੇਣੀਆਂ।
ਡਾਕਟਰਾਂ ਦੇ ਘਰ ਆਪਾਂ ਭਰੀ ਜਾਂਦੇ।
ਪਰ ਕੋਈ ਤੁਰ ਕੇ ਆ ਕੇ ਕਿਸੇ 'ਚ ਹਿੰਮਤ ਹੈ ਨਹੀਂ, ਘਰੇ ਮੋਬਾਈਲਾਂ 'ਤੇ ਬਿਜੀ ਆ।
ਹੂੰ।
ਬੁੜੀਆਂ ਸਬਜ਼ੀ ਲੈ ਲੈਂਦੀਆਂ, ਦਸ ਵੀਹ ਰੁਪਈਏ ਟੁੱਟੇ ਹੁੰਦੇ ਆ। ਪਹਿਲੀ ਗੱਲ ਆਪਣੇ ਉਹੀ ਚੱਲੀ ਜਾਂਦੀ ਦਾਲ ਦੂਲ ਇੱਕ ਹੀ, ਹੈ ਨਾ। ਇੱਥੇ ਆ ਕੇ ਨਹੀਂ ਸਬਜ਼ੀ ਆ, ਗਧੇ ਘੋੜੇ ਦਾ ਇੱਕ ਮੁੱਲ ਆ ਬਈ। ਮੈਂ ਕਹਿਣਾ ਜਿਹੜਾ ਗਰੀਬ ਬੰਦਾ ਉਹ ਔਰਗੈਨਿਕ ਸਬਜ਼ੀ ਦਾ ਕੋਈ ਪੰਗਾ ਨਾ ਲਵੇ, ਠੀਕ ਹੈ।
ਹੂੰ।
ਅਤੇ ਨਾਲੇ ਪਿੰਡ 'ਚ ਬਈ ਸਬਜ਼ੀ ਜੇ ਤੁਸੀਂ ਵੇਚੋਗੇ ਤੁਹਾਡਾ ਆਧਾਰ ਹੀ ਵੜ ਜਾਣਾ, ਤੁਹਾਨੂੰ ਇੱਕ ਰੁਪਈਆ ਨਹੀਂ ਬਚਣਾ।
ਹੂੰ।
ਸਬਜ਼ੀ ਲਾਉਣੀ ਆ ਵੱਡੇ ਲੈਵਲ 'ਤੇ ਲਾਓ, ਕਿੱਲਾ, ਅੱਧਾ ਕਿੱਲਾ, ਦੋ ਕਿੱਲੇ, ਅਤੇ ਆਪਦੀ ਰੇਹ ਸਪਰੇਅ ਦੀ ਜਿਹੜੀ ਪੂਰੀ ਮਾਤਰਾ ਉਹ 'ਚ ਕਰੋ, ਠੀਕ ਹੈ।
ਸਹੀ। ਹੂੰ।
ਕੋਈ ਇੱਥੇ ਪਾਪ ਪੁੰਨ ਨਹੀਂ ਬਈ, ਪਾਪ ਪੁੰਨ ਦੇ ਚੱਕਰ ਦੇ ਵਿੱਚ ਤੁਸੀਂ ਆਪਦੇ ਜਵਾਕ ਭੁੱਖੇ ਮਾਰ ਲਓਗੇ। ਆਹ ਹੁਣ ਇਹਨਾਂ ਨੇ ਕਿੰਨਾ ਥਾਂ ਰੱਖਿਆ, ਠੀਕ ਹੈ।
ਹੂੰ।
ਜੇ ਇਹ ਆ ਪਨੀਰੀ ਗੰਢਿਆਂ ਦੀ ਨਾ ਬੀਜਦੇ, ਸ਼ਰਤ ਲਾ ਲਾ ਪੈਸੇ ਪੂਰੇ ਕਰਕੇ ਦਿਖਾਉਣ ਇਹਨਾਂ 'ਚੋਂ, ਔਰਗੈਨਿਕ 'ਚੋਂ ਜਮਾਂ ਨਹੀਂ ਪੂਰੇ ਹੁੰਦੇ ਬਈ।
ਹਾਂ, ਬਿਲਕੁਲ।
ਕਿਉਂਕਿ ਇੱਥੇ ਹੁਣ ਇਹ ਵੀ ਆ, ਹੁਣ ਲੋਕ ਵੀ ਆਪਦੀ ਥਾਂ ਸੱਚੇ ਆ, ਲੋਕ ਕਿਹਨਾਂ ਕੋਸ਼ਿਸ਼ ਕਰਦੇ ਆ ਬਈ ਔਰਗੈਨਿਕ ਖਾ ਲਈਏ ਅਸੀਂ, ਠੀਕ ਹੈ।
ਗੰਢਿਆਂ ਦੀ ਪਨੀਰੀ 'ਚ। ਹੂੰ।
ਉੱਥੇ ਕੀ ਕਰਦੇ ਆ, ਵਿੱਚ ਠੱਗ ਲੋਕ ਹੁੰਦੇ ਆ, ਰਾਤ ਨੂੰ ਯੂਰੀਆ ਪਾਉਂਦੇ ਆ, ਵਾਹਣਾਂ 'ਚ ਸਾਰਾ ਕੁਝ ਪਾਉਂਦੇ ਆ, ਔਰਗੈਨਿਕ ਕਰਕੇ ਵੇਚ ਦਿੰਦੇ ਆ। ਅਗਲਾ ਕਹਿੰਦਾ ਯਾਰ ਇਹ ਤਾਂ ਉਹੀ ਚੀਜ਼ ਆ, ਕੋਈ ਫਰਕ ਤਾਂ ਪਿਆ ਨਹੀਂ।
ਹੂੰ।
ਪਹਿਲਾਂ ਉਹਨੂੰ ਪਛਾਣੋ ਉਹਦੇ ਮਿ- ਜਿਵੇਂ ਹੁਣ ਇਹ ਕਹਿੰਦੇ ਆ ਬਈ ਅਸੀਂ ਔਰਗੈਨਿਕ ਆ, ਇੱਥੋਂ ਕੀ ਆ, ਦੋ ਟੱਕ ਮਾਰੋ, ਮਿੱਟੀ ਲੈ ਜਾਓ ਭਰ ਕੇ ਬਈ, ਠੀਕ ਹੈ।
ਹੂੰ।
ਇੱਕ ਦੋ ਚੀਜ਼ਾਂ ਪੱਟੋ, ਉਹਦੇ ਟੈਸਟ ਕਰਾ ਲਓ ਔਰਗੈਨਿਕ ਹੈ ਕਿ ਨਹੀਂ। ਇੰਨੀ ਕਿਸੇ ਕੋਲੇ ਨਾ ਤਾਂ ਟਾਈਮ ਆ ਬਈ।
ਨਾ ਹੀ ਕਰਾਉਂਦਾ ਕੋਈ।
ਹਾਂ, ਜਿਹੜੇ ਦੀ ਔਰਗੈਨਿਕ ਆ ਉਹਦੀ ਤਾਂ ਬਈ ਊਂ ਰੁਲੀ ਜਾਂਦੀ ਆ, ਜਿਹੜੀ ਦੀ ਔਰਗੈਨਿਕ ਨਹੀਂ ਉਹ ਗੱਪ ਮਾਰ ਮਾਰ ਕੇ ਦੁੱਗਣੇ ਰੇਟ 'ਤੇ ਵੇਚ ਜਾਂਦਾ। ਇਹਦੇ ਵਾਸਤੇ ਬਈ ਜਿਹੜੇ ਵੀ ਧੰਦੇ 'ਚ ਪੈਣਾ, ਠੀਕ ਹੈ, ਲੋਕ ਹੁਣ ਗੰਦ ਖਾਣਾ ਗਿੱਝ ਗਏ, ਠੀਕ ਹੈ। ਕੋਈ ਤਿਆਰ ਕਰਕੇ ਆਪਦੇ ਪਹਿਲਾਂ ਘਰੇ, ਹੁਣ ਮੈਨੂੰ ਕਹਿ ਦਿੰਦੇ ਬੱਕਰੇ ਦਾ ਅਚਾਰ ਬਈ ਮਹਿੰਗਾ ਲਾਈ ਜਾਂਦਾ, ਮੈਂ ਉਹਨਾਂ ਨੂੰ ਇਹੀ ਕਹਿਣਾ ਬਈ ਵਧੀਆ ਬੱਕਰਾ ਲਓ, ਆਪਦਾ ਘਰੇ ਬਣਾ ਕੇ ਅਚਾਰ ਪਾਓ, ਤੁਹਾਨੂੰ ਪਤਾ ਲੱਗ ਜੂ ਕੀ ਰੇਟ ਪੈਂਦਾ।
ਹੂੰ, ਸਹੀ ਗੱਲ। ਹੂੰ। ਹੂੰ। ਸਹੀ ਗੱਲ।
ਹਜ਼ਾਰ ਗਿਆਰਾਂ ਸੌ ਰੁਪਈਆ ਤੁਹਾਨੂੰ ਨਾ ਘਰੇ ਆਪਦੇ, ਨਾਲੇ ਤੁਸੀਂ ਕਿਹੜਾ ਵੇਚਣਾ, ਤੁਸੀਂ ਕਿਹੜਾ ਕਮਾਈ ਲੈਣੀ ਆ, ਤੁਹਾਨੂੰ ਘਰੇ ਹੀ ਜਦੋਂ ਹਜ਼ਾਰ ਗਿਆਰਾਂ ਸੌ ਰੁਪਈਆ ਪਿਆ, ਮੈਂ ਤੇਰਾਂ ਸੌ ਵੇਚਣਾ ਹੀ ਆ, ਸਾਢੇ ਤੇਰਾਂ ਸੌ ਵੇਚਣਾ ਹੀ ਆ।
ਹੂੰ।
ਜਿਹੜਾ ਹੁਣ ਛੇ ਸੱਤ ਸੌ ਨੂੰ, ਅੱਠ ਸੌ ਨੂੰ ਵੀ ਲਈ ਜਾਂਦਾ, ਨੌ ਸੌ ਨੂੰ, ਉਹ ਪਤਾ ਹੀ ਨਹੀਂ ਵੀ ਕੀ ਖਵਾਈ ਜਾਂਦੇ ਆ।
ਹੂੰ।
ਇਹ ਚੀਜ਼ ਆ ਬਾਈ, ਜਿਹੜੀ ਚੰਗੀ ਚੀਜ਼ ਤਾਂ ਮਹਿੰਗੀ ਮਿਲੂਗੀ। ਗੁੜ ਹੁਣ ਬਾਈ ਸੌ ਰੁਪਈਆ ਵੇਚ ਕੇ ਵੀ ਕੁਛ ਨਹੀਂ ਬਚਦਾ ਘਲਾੜੇ ਵਾਲੇ ਨੂੰ, ਜੇ ਪਿਓਰ ਉਹਨੇ ਗੁੜ ਕੱਢਣਾ ਆਪਦਾ ਗੰਨਾ, ਪੂਰਾ ਵਧੀਆ ਗੰਨਾ ਹੈਗਾ।
ਸਹੀ। ਹੂੰ।
ਮਿਲਾਵਟ ਕਰਨੀ ਪੈਂਦੀ ਆ, ਠੀਕ ਆ। ਲੋਕ ਹੁਣ ਮਿਲਾਵਟ ਤੇ ਗਿੱਝੇ ਪਏ, ਕੀ ਕਰੀਏ ਬਾਈ।
ਸਹੀ ਆ।
ਸਹੀ ਗੱਲ ਆ ਬਈ ਹਨਾ। ਦੋਸਤੋ, ਆ ਬਾਈ ਦਾ ਸਾਰਾ ਜਿਹੜੀ ਸਬਜ਼ੀ ਆ ਨਾ ਔਰਗੈਨਿਕ ਆ, ਕਿਉਂਕਿ ਅਸੀਂ ਇੱਥੇ ਆਉਂਦੇ ਰਹਿੰਦੇ ਆ ਪੰਜ ਛੇ ਦਿਨਾਂ ਤੋਂ, ਹਫ਼ਤੇ 'ਚ ਗੇੜਾ ਵੱਜਦਾ, ਤੇ ਮੁੰਡੇ ਮਿਹਨਤ ਵੀ ਬਹੁਤ ਕਰੀ ਜਾਂਦੇ। ਤੁਸੀਂ ਆਹ ਦੇਖ ਲਓ ਵੀ ਨਵੇਂ ਬੰਦੇ ਸੀਗੇ, ਬਿਨਾਂ ਮਸ਼ਹੂਰੀ ਤੋਂ, ਬਿਨਾਂ ਮੰਨ ਲਓ ਇਹਨਾਂ ਦਾ ਕਿਸੇ ਨੂੰ ਆਖੇ ਤੋਂ ਇੰਨੀ ਪਨੀਰੀ ਵੇ ਵੇਚ ਗਈ।
ਇੱਕ ਨਾ ਬਾਈ ਜਿਹੜੇ ਹੁੰਦੇ ਆ ਸਾਰੇ ਪਾਸੇ ਧੱਕੇ ਖਾ ਕੇ ਪਿੱਟ ਗਿਆ ਬੰਦਾ, ਸਾਰੇ ਧੰਦੇ ਕਰਕੇ ਫੇਰ ਆ ਕੇ ਹਨਾ ਨਵੇਂ ਹਾਣ ਮੁੰਡਿਆ, ਸਤਾਰਾਂ ਅਠਾਰਾਂ ਸਾਲ ਉਮਰ ਆ, ਬਹੁਤ ਖੁਸ਼ੀ ਹੋਈ।
ਹੂੰ ਹਾਂ
ਤੇ ਬਾਕੀ ਸਾਬਤ ਸਿੱਖੀ ਸਰੂਪ ਦੇ ਵਿੱਚ ਇਹ ਕੇਸ ਦਾੜੀ ਰੱਖਿਆ ਤੇ ਪੰਜਾਬੀ ਹੈ ਤੇ ਜੱਟ ਭਰਾ ਆਪਣੇ ਕੰਮ ਕਰੀ ਜਾਂਦੇ ਵੀ ਬਹੁਤ ਖੁਸ਼ੀ ਹੋਈ, ਠੀਕ ਹੈ।
ਹੂੰ ਹਾਂ
ਬਾਹਰ ਧੱਕੇ ਖਾਣ ਨਾਲੋਂ, ਠੀਕ ਹੈ, ਜਾਂ ਹੋਰ ਆਸੇ-ਪਾਸੇ ਪ੍ਰਾਈਵੇਟ ਜੌਬ ਦੇ ਨਾਲੋਂ ਕੋਈ ਪੰਜ ਸੱਤ ਹਜ਼ਾਰ ਦਸ ਹਜ਼ਾਰ ਨੂੰ ਆਪਦੇ ਖੇਤਾਂ 'ਚ ਕੰਮ ਕਰੋ ਬਈ, ਟਿਕਾ ਕੇ ਪੂਰੀ ਮਿਹਨਤ ਦਾ ਮੁੱਲ ਪਊਗਾ ਬਈ।
ਸਹੀ।
ਹਾਂਜੀ।
ਹੂੰ ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ।